ਜਿਹੜੀ ਆਪਣੀ ਫਾਇਰ ਬ੍ਰਿਗੇਡ ਹੈ, 40 ਮਿੰਟ ਬਾਅਦ ਆਈ ਹੈ। ਘੱਟੋ ਘੱਟ 40 ਮਿੰਟ ਕੋਈ ਫਾਇਰ ਬ੍ਰਿਗੇਡ ਨਹੀਂ ਆਈ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ। ਅੱਗ ਮਹੱਲਿਆਂ ਨੇ ਬੁਝਾਈ ਹੈ ਜੀ, ਸਾਰੇ ਮਹੱਲਿਆਂ ਭਾਈ ਭਾਈਆਂ ਰਲ ਕੇ ਸ਼ੀਸ਼ੇ ਭੰਨੇ, ਆਂਢੀ ਗੁਆਂਢੀ ਪਾਣੀ ਛਿੜਕ ਕੇ ਪੈਪਾਂ ਲਾਈਆਂ ਸੀ ਨੇ ਤਾਂ ਅੱਗ ਬੁਝੀ ਹੈ ਜੀ।
ਮਹੱਲੇ ਵਾਲਿਆਂ ਨੇ ਸ਼ੀਸ਼ੇ ਹਾਂ,
ਫੋਨ ਹੋਏ ਨੇ 18 ਮਿੰਟ ਇਹਨਾਂ ਨੂੰ ਫੋਨ ਕਰੇ ਨੂੰ, ਕਿਉਂਕਿ 10 ਮਿੰਟ ਟਾਈਮ ਨਹੀਂ ਹੋਇਆ। 5 ਮਿੰਟ ਦੇ ਵਿੱਚ ਅਸੀਂ ਪਹੁੰਚ ਗਏ ਉਰੇ। ਬਾਜ਼ਾਰ 'ਚ ਤੋਂ ਬਾਹਰ ਮਾੜਾ ਮੋਟਾ ਭੀੜ ਲੱਗਦੀ ਹੋਊ, ਹੋਰ ਸਾਨੂੰ ਕਿਤੇ ਟਾਈਮ ਨਹੀਂ ਲੱਗਿਆ।
ਅੱਗ ਜਿਹੜੀ ਜੀ ਤੇ ਕਿੰਨਾ ਕੁ ਚਿਰ ਬਾਅਦ ਫਾਇਰ ਬ੍ਰਿਗੇਡ ਜਿਹੜੀ ਪਹੁੰਚੀ?
ਜਦੋਂ ਅਸੀਂ ਦੇਖੀ ਅੱਗ ਉੱਪਰੋਂ ਕਮਰੇ ਵਿੱਚ ਲੱਗੀ ਹੋਈ ਸੀ ਜੀ, ਤੇ ਹੋ ਸਕਦਾ ਸ਼ੋਰਟ ਸਰਕਟ ਹੋਇਆ ਜੀ। ਜਿਹੜੀ ਆਪਣੀ ਫਾਇਰ ਬ੍ਰਿਗੇਡ ਹੈ, 40 ਮਿੰਟ ਬਾਅਦ ਆਈ ਹੈ। ਘੱਟੋ ਘੱਟ 40 ਮਿੰਟ ਕੋਈ ਫਾਇਰ ਬ੍ਰਿਗੇਡ ਨਹੀਂ ਆਈ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ। ਐਂਡ ਕਰਕੇ ਬੰਦੇ ਫੋਨ ਕੀਤਾ ਮੈंने ਤਜਿੰਦਰ ਨੂੰ। ਉਸ ਤੋਂ ਬਾਅਦ ਮਹੱਲਿਆਂ ਸਭ ਇਕੱਠੇ ਸੀਗੇ,
ਮਹੱਲੇ ਵਾਲਿਆਂ ਨੇ, ਮਹੱਲੇ ਵਾਲੇ ਸਾਰੇ ਇਕੱਠੇ ਹੋਏ।
ਅੱਗ ਕਿਵੇਂ ਬੁਝੀ?
ਮਹੱਲਿਆਂ ਸਭ ਇਕੱਠੇ।
ਅੱਗ ਕਿਵੇਂ ਬੁਝੀ ਜੀ?
ਅੱਗ ਮਹੱਲਿਆਂ ਨੇ ਬੁਝਾਈ ਹੈ ਜੀ, ਸਾਰੇ ਮਹੱਲਿਆਂ ਭਾਈ ਭਾਈਆਂ ਰਲ ਕੇ ਸ਼ੀਸ਼ੇ ਭੰਨੇ, ਆਂਢੀ ਗੁਆਂਢੀ ਪਾਣੀ ਛਿੜਕ ਕੇ ਪੈਪਾਂ ਲਾਈਆਂ ਸੀ ਨੇ ਤਾਂ ਅੱਗ ਬੁਝੀ ਹੈ ਜੀ।
ਮਹੱਲੇ ਵਾਲਿਆਂ ਨੇ ਸ਼ੀਸ਼ੇ ਹਾਂ,
ਹੁਣ ਅੱਗ ਕਾਬੂ ਹੇਠ?
ਅੱਗ ਨੂੰ ਕਾਬੂ ਹੈਗੀ ਹੈ। ਫਾਇਰ ਬ੍ਰਿਗੇਡ ਉਸ ਤੋਂ ਉਦੋਂ ਆਈ ਜਦੋਂ ਅੱਗ ਕਾਬੂ ਹੋ ਚੁੱਕੀ ਸੀ, ਮਹੱਲਿਆਂ ਰਲ ਕੇ ਕੀਤੀ ਹੈ।
ਮਹੱਲੇ ਵਾਲਿਆਂ ਨੇ ਕਿਸ ਤਰ੍ਹਾਂ ਇਸ ਤੇ ਕਾਬੂ ਪਾਇਆ?
ਇਹ ਤਾਂ ਜੀ ਲਵੇ ਲਾਉਣੇ ਜਿਹਨੇ ਆਹ ਰੌਲਾ ਪਾਇਆ, ਹੋਰ ਪਾਇਆ, ਆਲੇ ਦੁਆਲੇ ਸਾਰੇ ਮੁਹੱਲੇ ਵਾਲੇ ਇਕੱਠੇ ਹੋਏ, ਅੱਗ 'ਤੇ ਕਾਬੂ ਪਾ ਲਿਆ ਜੀ। ਅੱਗ 'ਤੇ ਕਾਬੂ ਨਾ ਪਾਇਆ ਜਾਂਦਾ ਤਾਂ ਸਾਰਾ ਨੁਕਸਾਨ ਬਹੁਤ ਹੋ ਜਾਂਦਾ।
ਵੱਡਾ ਨੁਕਸਾਨ ਹੋ ਸਕਦਾ ਸੀ।
ਜਿਹੜੇ ਲਵੇ ਲਾਉਣੇ ਮਕਾਨ ਨੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ।
ਇਹ ਗਏ ਹੋਏ ਸੀ ਕਿਤੇ ਪਰਿਵਾਰ?
ਇਹ ਸਾਰੇ ਕਿਤੇ ਬਾਹਰ ਗਏ ਹੋਏ ਨੇ ਜੀ।
ਮਹੱਲੇ ਵਾਲਿਆਂ ਨੇ ਫਿਰ ਆਪ ਕੰਧਾਂ ਟੱਪ ਕੇ
ਮੁਹੱਲੇ ਵਾਲਿਆਂ ਨੇ ਕੰਧਾਂ ਟੱਪ ਕੇ, ਦਰਵਾਜ਼ੇ ਟੱਪ ਕੇ, ਮੈਂ ਆਪ ਖੁਦ ਆਹ ਦਰਵਾਜ਼ਾ ਟੱਪਿਆ ਜੀ ਅਤੇ ਸ਼ੀਸ਼ੇ ਤੋੜ ਕੇ ਫਿਰ ਉਹ
ਕਿਸ ਤਰ੍ਹਾਂ ਪਤਾ ਲੱਗਿਆ ਸਾਰਿਆਂ ਨੂੰ?
ਗਵਾਂਢੀਆਂ ਨੇ ਧੂੰਆਂ ਦੱਸਿਆ ਵੀ ਧੂੰਆਂ ਆ ਰਿਹਾ, ਤਾਂ ਅਸੀਂ ਗਏ ਸਾਰੇ, ਮੇਰੇ ਨਾਲ ਇੱਕ ਆਹ ਮੁੰਡਾ ਸੀ, ਅਸੀਂ ਗਏ, ਫਿਰ ਗੇਟ ਗੂਟ ਤੋੜਿਆ, ਦੇਖਿਆ ਅੱਗ ਲੱਗੀ ਹੋਈ ਸੀਗੀ ਅਤੇ ਪਾਣੀ ਛਿੱਟਣ ਲੱਗ ਗਏ। ਧੂੰਆਂ ਸਾਹ ਅੰਦਰ ਆ ਨਹੀਂ ਰਿਹਾ ਸੀ, ਅੱਗ ਖਾਸੀ ਲੱਗ ਗਈ ਸੀਗੀ। ਫਾਇਰ ਬ੍ਰਿਗੇਡ ਆਈ ਨਹੀਂ ਟਾਈਮ 'ਤੇ।
ਬਾਅਦ ਨਾ 18 ਮਿੰਟ ਫੋਨ ਹੋਏ ਨੇ 18 ਮਿੰਟ ਇਹਨਾਂ ਨੂੰ ਫੋਨ ਕਰੇ ਨੂੰ, ਕਿਉਂਕਿ 10 ਮਿੰਟ ਟਾਈਮ ਨਹੀਂ ਹੋਇਆ।
ਮੈਂ ਕੀ ਆ, ਟ੍ਰੈਫਿਕ ਵੀ ਹੈ ਵੀਰੇ, ਟ੍ਰੈਫਿਕ ਵੀ ਹੈ।
ਯਾਰ ਰਸਤਾ ਉਚਾਈ ਦੇਖ ਲਓ ਕਿੰਨੀਆਂ, ਅੱਧੀ ਆਪਦੀਆਂ ਤਾਰਾਂ ਦੀ ਉਚਾਈ ਦੇਖ ਲਓ ਕਿੰਨੀਆਂ।
ਤੇਰੇ ਨਾਲ ਮੇਰੀ ਦੁਸ਼ਮਣੀ ਤਾਂ ਨਹੀਂ ਕੋਈ?
ਵੀਰੇ ਯਾਰ ਅਸੀਂ
ਦੁਸ਼ਮਣੀ ਨਹੀਂ। ਗੱਲ ਇਹ ਆ ਵੀ ਹੋ ਸਕਦਾ ਉਹ ਲੇਟ ਹੋ ਗਿਆ, ਹੁਣ ਮੈਂ ਮੰਨ ਲਿਆ ਗੱਲ ਨੂੰ, ਗਲਤ
ਵੀਰੇ ਯਾਰ ਤੁਸੀਂ ਤਾਂ ਵੀਡੀਓ ਬਣਾ ਕੇ ਚਾੜ ਦੇਣੀ ਆ ਯਾਰ, ਸਾਡੀ ਬੇਇੱਜ਼ਤੀ ਕੱਚੇ ਮੁਲਾਜ਼ਮ ਆ ਬਾਈ ਅਸੀਂ ਯਾਰ।
ਬੇਇੱਜ਼ਤੀ ਵਾਲੀ ਗੱਲ ਥੋੜੀ ਹੋ ਗਈ। ਕੋਈ ਗੱਲ ਨਹੀਂ, ਦੇਖਾਂਗੇ, ਕੋਈ ਨਹੀਂ।
ਗੱਲ ਕੋਈ ਚੱਕਰ ਨਹੀਂ ਭਰਾ, ਆ ਤੁਹਾਡੇ ਸਾਹਮਣੇ ਆ ਭਰਾ।
ਬਣ ਗਈ ਉਹ ਵੀਰੇ ਨੇ ਫੋਨ ਕਰ ਸੀ, ਕਹਿ ਰਹੇ ਸੀ।
ਬਾਈ ਕਹਿੰਦਾ ਰਿਹਾ ਵੀ 10 ਬਸ 2-3 ਮਿੰਟ ਲੱਗੇ ਨਾ ਅੱਗ ਬੁਝਾਉਣ ਨੂੰ, ਕਿਉਂਕਿ ਅੱਗ ਤਾਂ ਬੁਝ ਗਈ ਸੀ ਵੀਰੇ, ਇਹਨਾਂ ਨੇ ਬੁਝਾ ਦਿੱਤੀ ਪਹਿਲਾਂ। ਬਿਜਲੀ ਕੱਟੀ ਆ ਕੇ ਪਾਣੀ ਮਾਰਿਆ, ਅੱਗ ਬੁਝੀ ਪਈ ਵੈਸੇ।
ਮਹੱਲੇ ਵਾਲੇ ਇਹ ਕਹਿੰਦੇ ਨੇ ਫਾਇਰ ਬ੍ਰਿਗੇਡ ਕਰੇ ਨੂੰ ਪੌਣਾ ਘੰਟਾ ਹੋ ਗਿਆ ਯਾਰ, ਲੇਟ ਕਿਉਂ ਹੋ ਗਈ? ਅੱਜ ਕਿਤੇ ਗਈ ਹੋਈ ਸੀ?
ਨਹੀਂ ਵੀਰੇ ਯਾਰ, ਤੁਸੀਂ ਦੇਖ ਲਓ, ਸਾਨੂੰ 5 ਮਿੰਟ ਹੋਏ, ਮਕਾਨ ਮਕਾਨ ਨੂੰ ਬੁਲਾ ਲਓ ਯਾਰ ਵੀਰੇ, 5 ਮਿੰਟ ਦੇ ਵਿੱਚ ਅਸੀਂ ਪਹੁੰਚ ਗਏ ਉਰੇ। ਬਾਜ਼ਾਰ 'ਚ ਤੋਂ ਬਾਹਰ ਮਾੜਾ ਮੋਟਾ ਭੀੜ ਲੱਗਦੀ ਹੋਊ, ਹੋਰ ਸਾਨੂੰ ਕਿਤੇ ਟਾਈਮ ਨਹੀਂ ਲੱਗਿਆ ਬਾਈ।
ਅੱਛਾ ਠੀਕ ਆ, ਹੁਣ ਅੱਗ ਕਾਬੂ ਚ ਹੈ ਜੀ?
ਹਾਂ, ਅੱਗ ਬੁਝ ਗਈ ਵੀਰੇ।
ਜਿਹੜੀ ਆਪਣੀ ਫਾਇਰ ਬ੍ਰਿਗੇਡ ਹੈ, 40 ਮਿੰਟ ਬਾਅਦ ਆਈ ਹੈ। ਘੱਟੋ ਘੱਟ 40 ਮਿੰਟ ਕੋਈ ਫਾਇਰ ਬ੍ਰਿਗੇਡ ਨਹੀਂ ਆਈ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ। ਅੱਗ ਮਹੱਲਿਆਂ ਨੇ ਬੁਝਾਈ ਹੈ ਜੀ, ਸਾਰੇ ਮਹੱਲਿਆਂ ਭਾਈ ਭਾਈਆਂ ਰਲ ਕੇ ਸ਼ੀਸ਼ੇ ਭੰਨੇ, ਆਂਢੀ ਗੁਆਂਢੀ ਪਾਣੀ ਛਿੜਕ ਕੇ ਪੈਪਾਂ ਲਾਈਆਂ ਸੀ ਨੇ ਤਾਂ ਅੱਗ ਬੁਝੀ ਹੈ ਜੀ।
ਮਹੱਲੇ ਵਾਲਿਆਂ ਨੇ ਸ਼ੀਸ਼ੇ ਹਾਂ।
ਫੋਨ ਹੋਏ ਨੇ 18 ਮਿੰਟ ਇਹਨਾਂ ਨੂੰ ਫੋਨ ਕਰੇ ਨੂੰ, ਕਿਉਂਕਿ 10 ਮਿੰਟ ਟਾਈਮ ਨਹੀਂ ਹੋਇਆ।
5 ਮਿੰਟ ਦੇ ਵਿੱਚ ਅਸੀਂ ਪਹੁੰਚ ਗਏ ਉਰੇ। ਬਾਜ਼ਾਰ 'ਚ ਤੋਂ ਬਾਹਰ ਮਾੜਾ ਮੋਟਾ ਭੀੜ ਲੱਗਦੀ ਹੋਆ, ਹੋਰ ਸਾਨੂੰ ਕਿਤੇ ਟਾਈਮ ਨਹੀਂ ਲੱਗਿਆ।
ਅੱਗ ਜਿਹੜੀ ਜੀ ਤੇ ਕਿੰਨਾ ਕੁ ਚਿਰ ਬਾਅਦ ਫਾਇਰ ਬ੍ਰਿਗੇਡ ਜਿਹੜੀ ਪਹੁੰਚੀ?
ਜਦੋਂ ਅਸੀਂ ਦੇਖੀ ਅੱਗ ਉੱਪਰੋਂ ਕਮਰੇ ਵਿੱਚ ਲੱਗੀ ਹੋਈ ਸੀ ਜੀ, ਤੇ ਹੋ ਸਕਦਾ ਸ਼ੋਰਟ ਸਰਕਟ ਹੋਇਆ ਜੀ। ਜਿਹੜੀ ਆਪਣੀ ਫਾਇਰ ਬ੍ਰਿਗੇਡ ਹੈ, 40 ਮਿੰਟ ਬਾਅਦ ਆਈ ਹੈ, ਘੱਟੋ ਘੱਟ 40 ਮਿੰਟ ਕੋਈ ਫਾਇਰ ਬ੍ਰਿਗੇਡ ਨਹੀਂ ਆਈ। ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ। ਐਂਡ ਕਰਕੇ ਬੰਦੇ ਫੋਨ ਕੀਤਾ ਮੈंने ਤਜਿੰਦਰ ਨੂੰ। ਉਸ ਤੋਂ ਬਾਅਦ ਮਹੱਲਿਆ ਸਭ ਇਕੱਠੇ ਸੀਗੇ,
ਮਹੱਲੇ ਵਾਲੇ ਸਾਰੇ ਇਕੱਠੇ ਹੋਏ।
ਅੱਗ ਕਿਵੇਂ ਬੁਝੀ?
ਮਹੱਲਿਆ ਸਾਰੇ ਇਕੱਠੇ।
ਅੱਗ ਕਿਵੇਂ ਬੁਝੀ ਜੀ?
ਅੱਗ ਮਹੱਲਿਆਂ ਨੇ ਬੁਝਾਈ ਹੈ ਜੀ। ਸਾਰੇ ਮਹੱਲਿਆਂ ਭਾਈਆਂ ਰਲ ਕੇ ਸ਼ੀਸ਼ੇ ਭੰਨੇ, ਆਂਢੀ ਗੁਆਂਢੀ ਪਾਣੀ ਛਿੱਟ ਕੇ ਪਾਈਪਾਂ ਲਾਈਆਂ ਸੀ ਨੇ ਤਾਂ ਅੱਗ ਬੁਝੀ ਹੈ ਜੀ।
ਮਹੱਲੇ ਵਾਲਿਆਂ ਨੇ ਸ਼ੀਸ਼ੇ ਹਾਂ,
ਹੁਣ ਅੱਗ ਕਾਬੂ ਹੇਠ?
ਅੱਗ ਨੂੰ ਕਾਬੂ ਹੈਗੀ ਹੈ। ਫਾਇਰ ਬ੍ਰਿਗੇਡ ਉਸ ਤੋਂ ਉਦੋਂ ਆਈ ਜਦੋਂ ਅੱਗ ਕਾਬੂ ਹੋ ਚੁੱਕੀ ਸੀ, ਮਹੱਲਿਆਂ ਰਲ ਕੇ ਕੀਤੀ ਹੈ।
ਮਹੱਲੇ ਵਾਲਿਆਂ ਨੇ ਕਿਸ ਤਰ੍ਹਾਂ ਇੱਥੇ ਕਾਬੂ ਪਾਇਆ?
ਇਹ ਤਾਂ ਜੀ ਲਵੇ ਲਾਉਣੇ ਜਿਹਨੇ ਆਹ ਰੌਲਾ ਪਾਇਆ, ਹੋਰ ਪਾਇਆ, ਆਲੇ ਦੁਆਲੇ ਸਾਰੇ ਮੁਹੱਲੇ ਵਾਲੇ ਇਕੱਠੇ ਹੋਏ, ਅੱਗ ਤੇ ਕਾਬੂ ਪਾ ਲਿਆ। ਜੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਸਾਰਾ ਨੁਕਸਾਨ ਬਹੁਤ ਹੋ ਜਾਂਦਾ।
ਵੱਡਾ ਨੁਕਸਾਨ ਹੋ ਸਕਦਾ ਸੀ।
ਜਿਹੜੇ ਲਵੇ ਲਾਉਣੇ ਮਕਾਨ ਨੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ।
ਇਹ ਗਏ ਹੋਏ ਸੀ ਕਿਤੇ ਪਰਿਵਾਰ?
ਇਹ ਸਾਰੇ ਕਿਤੇ ਬਾਹਰ ਗਏ ਹੋਏ ਨੇ ਜੀ।
ਮਹੱਲੇ ਵਾਲਿਆਂ ਨੇ ਫਿਰ ਆਪ ਕੰਧਾ ਟੱਪ ਕੇ
ਮੁਹੱਲੇ ਵਾਲਿਆਂ ਨੇ ਕੰਧਾਂ ਟੱਪ ਕੇ, ਦਰਵਾਜ਼ੇ ਟੱਪ ਕੇ, ਮੈਂ ਆਪ ਖੁਦ ਆਹ ਦਰਵਾਜ਼ਾ ਟੱਪਿਆ ਜੀ ਤੇ ਸ਼ੀਸ਼ੇ ਤੋੜ ਕੇ ਫਿਰ ਉਹ
ਕਿਸ ਤਰ੍ਹਾਂ ਪਤਾ ਲੱਗਿਆ ਸਾਰਿਆਂ ਨੂੰ?
ਗਵਾਂਢੀਆਂ ਨੇ ਧੂੰਆਂ ਦੱਸਿਆ ਵੀ ਧੂੰਆਂ ਆ ਰਿਹਾ ਤਾਂ ਅਸੀਂ ਗਏ ਸਾਰੇ, ਮੇਰੇ ਨਾਲ ਇੱਕ ਆਹ ਮੁੰਡਾ ਸੀ, ਅਸੀਂ ਗਏ, ਫਿਰ ਗੇਟ ਗੂਟ ਤੋੜਿਆ, ਦੇਖਿਆ ਅੱਗ ਲੱਗੀ ਹੋਈ ਸੀਗੀ ਤੇ ਪਾਣੀ ਛਿੱਟਣ ਲੱਗ ਗਏ। ਧੂੰਆਂ ਸਾਹ ਅੰਦਰ ਆ ਨਹੀਂ ਰਿਹਾ ਸੀ, ਅੱਗ ਖਾਸੀ ਲੱਗ ਗਈ ਸੀਗੀ। ਫਾਇਰ ਬ੍ਰਿਗੇਡ ਆਈ ਜੀ ਟਾਈਮ 'ਤੇ।
ਬਾਅਦ ਨਾ 18 ਮਿੰਟ ਫੋਨ ਹੋਏ ਨੇ, 18 ਮਿੰਟ ਇਹਨਾਂ ਨੂੰ ਫੋਨ ਕਰੇ ਨੂੰ, ਕਿਉਂਕਿ 10 ਮਿੰਟ ਦੇ ਵਿੱਚ ਵੀਰੇ ਫੋਨ ਪਤਾ ਕੀ ਆ, ਟ੍ਰੈਫਿਕ ਵੀ ਹੈ ਵੀਰੇ।
ਮੈਂ ਟਾਈਮ ਨਹੀਂ ਹੋਇਆ।
ਯਾਰ ਵੀਰੇ, ਰਸਤਾ ਸਾਰਾ ਉਚਾਈ ਦੇਖ ਲਓ ਕਿੰਨੀਆਂ, ਅੱਧੀ ਅੱਧੀ ਤਾਰਾਂ ਦੀ ਉਚਾਈ ਦੇਖ ਲਓ ਕਿੰਨੀ ਆ ਵੀਰੇ।
ਤੇਰੇ ਨਾਲ ਮੇਰੀ ਦੁਸ਼ਮਣੀ ਤਾਂ ਨਹੀਂ ਕੋਈ?
ਯਾਰ ਅਸੀਂ
ਦੁਸ਼ਮਣੀ ਨਹੀਂ। ਗੱਲ ਇਹ ਆ ਵੀ ਹੋ ਸਕਦਾ ਉਹ ਲੇਟ ਹੋ ਗਿਆ, ਹੁਣ ਮੈਂ ਮੰਨ ਲਿਆ ਗੱਲ ਨੂੰ। ਗੱਲ
ਵੀਰੇ ਯਾਰ ਤੁਸੀਂ ਨੇ ਤਾਂ ਵੀਡੀਓ ਬਣਾ ਕੇ ਚਾੜ ਦੇਣੀ ਆ ਯਾਰ, ਸਾਡੀ ਬੇਇੱਜ਼ਤੀ ਆ।
ਨਹੀਂ, ਬੇਇੱਜ਼ਤੀ ਵਾਲੀ ਗੱਲ ਥੋੜੀ ਹੋ ਗਈ।
ਕੱਚੇ ਮੁਲਾਜ਼ਮ ਆ ਬਾਈ ਅਸੀਂ ਯਾਰ।
ਕੋਈ ਗੱਲ ਨਹੀਂ, ਦੇਖਾਂਗੇ, ਕੋਈ ਨਹੀਂ।
ਗੱਲ ਕੋਈ ਚੱਕਰ ਨਹੀਂ ਭਰਾ, ਆ ਤੁਹਾਡੇ ਸਾਹਮਣੇ ਆ ਭਰਾ।
ਬਣ ਗਈ ਤਾਂ
ਉਹ ਵੀਰੇ ਨੇ ਫੋਨ ਕਰ ਸੀ, ਕਹਿ ਰਹੇ ਸੀ ਬਾਈ, ਕਹਿੰਦਾ ਰਿਹਾ ਵੀ 10 ਬਸ 2-3 ਮਿੰਟ ਲੱਗੇ ਨਾ ਅੱਗ ਬੁਝਾਉਣ ਨੂੰ, ਕਿਉਂਕਿ ਅੱਗ ਤਾਂ ਬੁਝ ਗਈ ਸੀ ਵੀਰੇ, ਇਹਨਾਂ ਨੇ ਬੁਝਾ ਦਿੱਤੀ ਪਹਿਲਾਂ। ਬਿਜਲੀ ਕੱਟੀ ਆ ਕੇ ਪਾਣੀ ਮਾਰਿਆ, ਅੱਗ ਬੁਝੀ ਪਈ ਸੀ ਵੈਸੇ।
ਮਹੱਲੇ ਵਾਲੇ ਇਹ ਕਹਿੰਦੇ ਨੇ ਫਾਇਰ ਬ੍ਰਿਗੇਡ ਕਰੇ ਨੂੰ ਪੌਣਾ ਘੰਟਾ ਹੋ ਗਿਆ ਜੀ, ਲੇਟ ਕਿਉਂ ਹੋ ਗਈ? ਅੱਜ ਕਿਤੇ ਗਈ ਹੋਈ ਸੀ?
ਨਹੀਂ ਵੀਰੇ ਯਾਰ, ਤੁਸੀਂ ਦੇਖ ਲਓ, ਸਾਨੂੰ 5 ਮਿੰਟ ਹੋਏ, ਮਕਾਨ ਮਕਾਨ ਨੂੰ ਬੁਲਾ ਲਓ ਯਾਰ ਵੀਰੇ। 5 ਮਿੰਟ ਦੇ ਵਿੱਚ ਅਸੀਂ ਪਹੁੰਚ ਗਏ ਉਰੇ। ਬਾਜ਼ਾਰ 'ਚ ਤੋਂ ਬਾਹਰ ਮਾੜਾ ਮੋਟਾ ਭੀੜ ਲੱਗਦੀ ਹੋਆ, ਹੋਰ ਸਾਨੂੰ ਕਿਤੇ ਟਾਈਮ ਨਹੀਂ ਲੱਗਿਆ ਬਾਈ।
ਠੀਕ ਹੈ, ਹੁਣ ਅੱਗ ਕਾਬੂ ਚ ਹੈ ਜੀ?
ਹਾਂ, ਅੱਗ ਬੁਝ ਗਈ ਵੀਰੇ।